ਐਕਸਰਸਾਈਜ਼ 3.3 ਦੂਸਰੇ ਦਾ ਪਹਿਲਾ ਪਾਰਟ। ਜੇਕਰ ਅਸੀਂ ਅੰਸ਼ ਵਿੱਚ 1 ਜੋੜ ਦਈਏ ਤੇ ਹਰ ਵਿੱਚੋਂ 1 ਘਟਾ ਦਈਏ ਤਾਂ ਭਿੰਨ 1 ਬਣ ਜਾਂਦੀ ਹੈ। ਜੇਕਰ ਸਿਰਫ ਅੰਸ਼ ਵਿੱਚ 1 ਜੋੜ ਦਈਏ ਤਾਂ ਇਹ 1/2 ਬਣ ਜਾਂਦੀ ਹੈ। ਭਿੰਨ ਪਤਾ ਕਰੋ। ਇਸ ਨੂੰ ਆਪਾਂ ਵਿਲੋਪਣ ਵਿਧੀ ਰਾਹੀਂ ਹੱਲ ਕਰਨਾ ਹੈ। ਵਿਲੋਪਣ ਮਤਲਬ ਆਪਾਂ ਇਸ ਦੇ ਗੁਣਾਂਕ ਬਰਾਬਰ ਕਰਕੇ ਹੱਲ ਕਰਨਾ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਭਿੰਨ। ਭਿੰਨ ਕੀ ਹੁੰਦੀ ਹੈ? ਭਿੰਨ ਦੇ ਵਿੱਚ ਅੰਸ਼ ਤੇ ਹਰ ਹੁੰਦੇ ਹਨ, ਤਾਂ ਆਪਾਂ ਲਿਖਾਂਗੇ ਮੰਨ ਲਓ ਅੰਸ਼ ਬਰਾਬਰ x, ਹਰ ਬਰਾਬਰ y, ਜਾਂ ਲਿਖ ਦਾਂਗੇ ਮੰਨ ਲਓ ਭਿੰਨ ਬਰਾਬਰ, ਮੰਨ ਲਓ ਭਿੰਨ ਬਰਾਬਰ x ਵਟਾ y। ਪ੍ਰਸ਼ਨ ਦੀ ਪਹਿਲੀ ਸ਼ਰਤ ਅਨੁਸਾਰ, ਪਹਿਲੀ ਸ਼ਰਤ ਕੀ ਕਹਿੰਦੀ ਹੈ? X ਵਟਾ y ਭਿੰਨ ਹੈ। ਜੇਕਰ ਦੋਨਾਂ ਵਿੱਚ ਪਹਿਲੀ ਸ਼ਰਤ, ਪ੍ਰਸ਼ਨ ਦੀ ਜਿਹੜੀ ਪਹਿਲੀ ਸ਼ਰਤ ਹੈ, ਇਹਨਾਂ ਨੇ ਕੀ ਕਿਹਾ? ਜੇਕਰ ਅੰਸ਼ ਵਿੱਚ 1 ਜੋੜ ਦਈਏ ਅਤੇ ਹਰ ਵਿੱਚੋਂ 1 ਘਟਾ ਦਈਏ, ਅੰਸ਼ ਵਿੱਚ 1 ਜੋੜ ਦਈਏ, ਅੰਸ਼ ਉੱਪਰ ਵਾਲਾ ਹੁੰਦਾ ਹੈ, ਹਰ ਵਿੱਚੋਂ 1 ਘਟਾ ਦਈਏ ਤਾਂ ਭਿੰਨ ਕਿੰਨੀ ਬਣ ਜਾਂਦੀ ਹੈ? ਭਿੰਨ 1 ਬਣ ਜਾਂਦੀ ਹੈ। ਬਟੇ ਦੇ ਵਿੱਚ 1 ਕਰ ਲਓ, ਤਿਰਛੀ ਗੁਣਾ ਕਰੋ, x plus 1 y minus 1, 1 ਨਾਲ ਗੁਣਾ ਕਰਨ 'ਤੇ ਕੋਈ ਸੰਖਿਆ ਨਹੀਂ ਬਦਲੇਗੀ। ਵਿਅੰਜਕ ਖੱਬੇ ਹੱਥ x minus y, ਆ ਪਲੱਸ y ਹੈ ਖੱਬੇ ਹੱਥ ਆ ਕੇ ਮਾਈਨਸ y, minus 1, ਆ ਪਲੱਸ ਦਾ 1 ਹੈ ਮਾਈਨਸ 1 ਹੋ ਜਾਏਗਾ, x minus y ਬਰਾਬਰ ਮਾਈਨਸ ਦੇ 2। ਪ੍ਰਸ਼ਨ ਦੀ ਦੂਜੀ ਸ਼ਰਤ, ਜੇਕਰ ਹਰ ਵਿੱਚ 1 ਜੋੜ ਦਈਏ ਤਾਂ 1/2 ਬਣ ਜਾਂਦੀ ਹੈ। ਭਿੰਨ ਕਿਹੜੀ ਹੈ? X ਵਟਾ y। ਹਰ ਵਿੱਚ 1 ਜੋੜ ਦਈਏ, ਹਰ ਕਿਹੜਾ? Y, ਉਹਦੇ ਵਿੱਚ 1 ਜੋੜ ਦਈਏ ਤਾਂ ਇਹ 1/2 ਬਣ ਜਾਂਦੀ ਹੈ। ਹੁਣ ਤਿਰਛੀ ਗੁਣਾ ਕਰੋ, 2 ਨੂੰ x ਨਾਲ ਗੁਣਾ ਕੀਤਾ ਕੀ ਆ ਗਿਆ? 2x y plus 1, 2x plus ਦਾ y ਹੈ ਖੱਬੇ ਹੱਥ ਆ ਕੇ ਮਾਈਨਸ y ਬਰਾਬਰ 1। ਸਮੀਕਰਨ ਨੰਬਰ 2, ਇਹ ਸਮੀਕਰਨ ਨੰਬਰ 1। ਵਿਲੋਪਨ ਵਿਧੀ ਰਾਹੀਂ ਹੱਲ ਕਰਨਾ ਹੈ। ਪਹਿਲੀ ਸਮੀਕਰਨ ਦੇ ਥੱਲੇ ਇਹ ਲਿਖ ਦਿਓ।
ਪ੍ਰਤੀਸਥਾਪਨ ਵਿਧੀ ਰਾਹੀਂ ਹੱਲ ਕਰਨਾ ਹੈ। ਤਾਂ ਇਸ ਦੇ ਵਿੱਚ ਦੇਖੋ, y ਦੇ ਗੁਣਾਂਕ ਬਰਾਬਰ ਹੈ, 1 1 ਹੈ, ਚਿੰਨ੍ਹ ਬਰਾਬਰ ਹੈ। ਜੇਕਰ ਚਿੰਨ੍ਹ ਬਰਾਬਰ ਹੋਣ ਤਾਂ ਲਿਖ ਦੇਣਾ ਹੈ ਘਟਾਉਣ ਤੇ। ਘਟਾਉਣ ਤੇ ਆਪਾਂ ਇਸ ਸੰਖਿਆ ਦੇ ਚਿੰਨ੍ਹਾਂ ਦੇ ਵਿੱਚ ਪਲੱਸ ਦੀ ਜਗ੍ਹਾ ਮਾਈਨਸ ਔਰ ਮਾਈਨਸ ਦੀ ਜਗ੍ਹਾ ਪਲੱਸ, ਆਹ ਦੋਨੇ ਅਲੱਗ-ਅਲੱਗ ਹੋ ਗਏ, ਕੱਟੇ ਗਏ। ਇਹ x ਦੇ ਨਾਲ ਕੁਛ ਨਹੀਂ ਦਿੱਤਾ ਤਾਂ ਕਿੰਨਾ ਹੋਏਗਾ? 1। 1 ਪਲੱਸ ਦਾ 1 ਮਾਈਨਸ ਦਾ ਮਾਈਨਸ ਹੋ ਜਾਏਗਾ। 2 ਚੋਂ 1 ਘਟਾ ਦਈਏ 1, 1 ਲਿਖਣ ਦੀ ਜ਼ਰੂਰਤ ਨਹੀਂ। 2 ਮਾਈਨਸ 2 ਮਾਈਨਸ 1 ਮਾਈਨਸ ਦਾ 3। ਹੁਣ ਸਮੀਕਰਨ 1 ਵਿੱਚ ਭਰੋ। ਆਹ ਇਹ ਸਮੀਕਰਨ 1 ਸੀ, ਆਹ 2 ਸੀ। 1 'ਚ ਭਰ ਲਓ ਚਾਹੇ 2 'ਚ ਭਰ ਦਿਓ। ਸਮੀਕਰਨ 1 ਵਿੱਚ x ਦਾ ਮੁੱਲ ਭਰਨ ਤੇ ਪਲੱਸ ਦਾ 1x minus ਦੇ 2x, minus ਦਾ x ਵੱਧ ਗਿਆ, ਮਾਈਨਸ ਤੇ ਮਾਈਨਸ ਕੱਟਿਆ ਗਿਆ। X ਦਾ ਮੁੱਲ ਸਮੀਕਰਨ 1 ਵਿੱਚ ਭਰ ਦਿਓ ਚਾਹੇ 2 ਦੇ ਵਿੱਚ ਭਰ ਦਿਓ। 1 ਦੇ ਵਿੱਚ ਕੀ ਹੈ? X y minus 2। X ਦਾ ਮੁੱਲ ਕਿੰਨਾ ਦਿੱਤਾ ਹੋਇਆ? 3 ਮਾਈਨਸ y ਬਰਾਬਰ ਮਾਈਨਸ 2, ਮਾਈਨਸ 2 ਮਾਈਨਸ 3 ਬਰਾਬਰ ਮਾਈਨਸ 5, ਮਾਈਨਸ y ਬਰਾਬਰ ਮਾਈਨਸ 5, y ਬਰਾਬਰ 5। Y ਦਾ ਮੁੱਲ 5 ਆ ਗਿਆ ਔਰ x ਦਾ ਮੁੱਲ 3 ਆ ਗਿਆ। ਭਿੰਨ ਕੀ ਹੈ ਆਪਣੇ ਕੋਲੇ? ਭਿੰਨ ਬਰਾਬਰ x ਵਟਾ y, x ਬਰਾਬਰ 3 ਬਟਾ 5, ਇਹੀ ਆਨਸਰ ਆ ਗਿਆ। ਦੂਸਰੇ ਦਾ ਦੂਸਰਾ ਪਾਰਟ। 5 ਸਾਲ ਪਹਿਲਾਂ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। 10 ਸਾਲ ਬਾਅਦ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 2 ਗੁਣਾ ਹੋ ਜਾਵੇਗੀ। ਨੂਰੀ ਅਤੇ ਸੋਨੂ ਦੀ ਉਮਰ ਪਤਾ ਕਰੋ। ਸਭ ਤੋਂ ਪਹਿਲਾਂ ਲਿਖਾਂਗੇ, ਮੰਨ ਲਓ ਨੂਰੀ ਦੀ ਉਮਰ ਬਰਾਬਰ x, Sonu ਦੀ ਉਮਰ ਬਰਾਬਰ y ਸਾਲ। ਮੰਨ ਲਓ ਨੂਰੀ ਦੀ ਉਮਰ ਬਰਾਬਰ x ਸਾਲ, ਸੋਨੂ ਦੀ ਉਮਰ ਬਰਾਬਰ y ਸਾਲ। ਪ੍ਰਸ਼ਨ ਦੀ ਪਹਿਲੀ ਸ਼ਰਤ, 5 ਸਾਲ ਪਹਿਲਾਂ, ਮਤਲਬ ਕਿ ਅੱਜ ਤੋਂ 5 ਸਾਲ ਪਹਿਲਾਂ ਉਹਨਾਂ ਦੀ ਉਮਰ ਕੀ ਸੀ? ਅੱਜ x ਹੈ, 5 ਸਾਲ ਪਹਿਲਾਂ ਕੱਟ ਹੋਏਗੀ, x 5 ਹੋ ਗਈ, ਦੂਜੀ y 5 ਹੋ ਜਾਏਗੀ। ਇਹਨਾਂ ਨੇ ਕੀ ਕਿਹਾ? ਸਟੇਟਮੈਂਟ ਨੂੰ ਧਿਆਨ ਨਾਲ ਪੜ੍ਹ ਲਿਆ ਕਰੋ ਜਿਸ ਨਾਲ ਸਮਝ ਆ ਜਾਵੇ। ਤਾਂ ਇਹਨਾਂ ਨੇ ਲਿਖਿਆ 5 ਸਾਲ ਪਹਿਲਾਂ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। ਸੋਨੂ ਛੋਟਾ ਹੈ ਤਾਂ ਸੋਨੂ ਦੀ ਉਮਰ ਨੂੰ 3 ਨਾਲ ਗੁਣਾ ਕਰੋ। ਇਹਨਾਂ ਨੇ ਕੀ ਕਿਹਾ? ਸੋਨੂ ਦੀ ਉਮਰ ਦਾ 3 ਗੁਣਾ ਸੀ, ਮਤਲਬ 3 ਗੁਣਾ ਕਰਤਾ। ਬਰੈਕਟ ਖੋਲੋ, x 5 ਬਰਾਬਰ 3 ਗੁਣਾ y, 3y minus 3 ਗੁਣਾ 5, 3 5 15। ਵਿਅੰਜਕ ਖੱਬੇ ਹੱਥ x minus 3y ਬਰਾਬਰ ਮਾਈਨਸ 15 ਮਾਈਨਸ ਦਾ 5 ਪਲੱਸ ਦੇ 5, x minus 3y ਬਰਾਬਰ 15 ਚੋਂ 5 ਗਏ, ਮਾਈਨਸ ਦੇ 10। ਸਮੀਕਰਨ ਨੰਬਰ 1। ਦੂਜੀ ਸ਼ਰਤ ਕੀ ਕਹਿੰਦੇ ਆ? ਪ੍ਰਸ਼ਨ ਦੀ ਦੂਜੀ ਸ਼ਰਤ ਅਨੁਸਾਰ, ਦੂਜੀ ਸ਼ਰਤ ਕੀ ਕਹਿੰਦੀ ਹੈ? ਪੜੋ। ਦੂਜੀ ਸ਼ਰਤ ਦੇ ਵਿੱਚ ਲਿਖਿਆ ਗਿਆ ਹੈ, ਦੂਜੀ ਸ਼ਰਤ ਵਿੱਚ ਕਿਹਾ ਗਿਆ ਹੈ, 10 ਸਾਲ ਬਾਅਦ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 2 ਗੁਣਾ ਹੋ ਜਾਏਗੀ। 2 ਗੁਣਾ ਮਤਲਬ 2 ਨਾਲ ਕਰ ਦਾਂਗੇ, ਦੁੱਗਣੀ ਹੋ ਜਾਵੇਗੀ। 10 ਸਾਲ ਬਾਅਦ, 10 ਸਾਲ ਬਾਅਦ x 10 y 10। ਨੂਰੀ ਛੋਟਾ ਹੈ, ਇਹਨੂੰ 2 ਨਾਲ ਗੁਣਾ ਕਰੋ। x 10 ਬਰਾਬਰ 2 ਗੁਣਾ y, 2y, 2 ਦਾ ਆ 20। X minus 2y ਬਰਾਬਰ 20, ਪਲੱਸ ਦਾ 10 ਇੱਥੇ ਆ ਗਿਆ ਮਾਈਨਸ 10, x minus 2y ਬਰਾਬਰ 10, ਸਮੀਕਰਨ ਨੰਬਰ 2। ਹੁਣ ਇਹਨਾਂ ਦੇ ਗੁਣਾਂਕ ਬਰਾਬਰ ਹੈ। ਇਹ ਪਹਿਲੀ ਸਮੀਕਰਨ ਇਹਦੇ ਥੱਲੇ ਲਿਖ ਦਿਓ, x minus 3y, x minus 3y ਬਰਾਬਰ ਮਾਈਨਸ 10, ਇਹ ਸਮੀਕਰਨ ਨੰਬਰ 1। ਘਟਾਉਣ ਤੇ, ਕਿਉਂਕਿ ਇਹਨਾਂ ਦੇ ਚਿੰਨ੍ਹ ਬਰਾਬਰ ਹੈ, ਮਾਈਨਸ ਪਲੱਸ ਪਲੱਸ ਕੱਟੇ ਗਏ, ਮਾਈਨਸ ਦੇ 2 ਪਲੱਸ ਦੇ 3y plus ਦਾ y ਵੱਧ ਗਿਆ, ਬਰਾਬਰ 10 ਤੇ 10 20। Y ਦੀ ਵੈਲਿਊ ਕਿੰਨੀ ਆ ਗਈ? 20। ਪਹਿਲੀ ਸਮੀਕਰਨ ਆਪਣੇ ਕੋਲੇ x 3y ਬਰਾਬਰ 10 ਸੀ, ਤਾਂ ਇਸ ਦੇ ਵਿੱਚ y ਦਾ ਮੁੱਲ ਭਰੋ। Y ਦਾ ਮੁੱਲ ਆਪਾਂ ਕੱਢਿਆ ਸੀ 20, y ਬਰਾਬਰ 20 ਸਮੀਕਰਨ 1 ਵਿੱਚ ਭਰਨ ਤੇ 3 x minus 3y, y ਦੀ ਜਗ੍ਹਾ 20 ਬਰਾਬਰ ਮਾਈਨਸ 10, x minus 3 ਦੂਣੀ 6 ਨਾਲ 0 ਬਰਾਬਰ ਮਾਈਨਸ 10, x ਬਰਾਬਰ ਮਾਈਨਸ 10 ਪਲੱਸ 60 ਔਰ x ਬਰਾਬਰ 50। ਹੁਣ ਆਪਣੇ ਕੱਢੋ ਨੂਰੀ ਦੀ ਉਮਰ। ਨੂਰੀ ਦੀ ਉਮਰ ਬਰਾਬਰ x ਸਾਲ ਬਰਾਬਰ 50 ਸਾਲ। ਸੋਨੂ ਦੀ ਉਮਰ ਬਰਾਬਰ y ਸਾਲ ਬਰਾਬਰ 20 ਸਾਲ। ਇਹੀ ਆਨਸਰ।